ਮੈਂ ਅਹ, ਤੁਹਾਡੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਇਹ ਮੇਰਾ ਜਿਹੜਾ ਅ, ਭਰਾ ਆ, ਇਹਦਾ ਨਾਂ ਆ ਵਿਸ਼ਵਨਾਥ, ਨਰੋਟ ਜੈਮਲ ਸਿੰਘ ਅ, ਪਿੰਡ ਦਾ ਰਹਿਣ ਵਾਲਾ ਤੇ ਪਿਛਲੇ ਪੱਚੀ ਤੀਹ ਸਾਲ ਤੋਂ ਕੋਲੀਆਂ ਅੱਡੇ ਦੇ ਅੰਦਰ ਇਹ ਅ, ਗੰਢ ਦਾ ਕੰਮ ਕਰਦਾ ਔਰ ਆਪਣੀ ਇਸ ਮਿਹਨਤ ਦੇ ਸਦਕਾ, ਆਪਣੀ ਕਿਰਤ ਦੇ ਨਾਲ ਇਹ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀਗਾ। ਪਰ ਜਿਸ ਦਿਨ ਇੱਥੇ ਪਾਣੀ ਪਿਆ ਕੋਲੀਆਂ ਅੱਡੇ 'ਚ, ਤਾਂ ਉਸ ਪਾਣੀ ਦੇ ਨਾਲ ਇਹਦਾ ਸਾਰਾ ਅੱਡਾ ਜਿਹੜਾ ਇੱਥੋਂ ਰੁੜ ਗਿਆ। ਇਹਦਾ ਸਮਾਨ ਵੀ ਜਿਹੜਾ ਉਹ ਅ, ਹੁੰਦਾ, ਉਹ ਸਾਰਾ ਇੰਸਟਰੂਮੈਂਟ ਜਿਹਨਾਂ ਦੇ ਨਾਲ ਅ, ਇਹ ਜੁੱਤੀਆਂ ਦੀ ਰਿਪੇਅਰ ਕਰਦੇ ਆ, ਉਹ ਅ, ਰੁੜ ਗਈਆਂ ਤੇ ਸਾਰਾ ਕੁਝ ਇਹਦਾ ਰੋਟੀ ਰੋਜੀ ਦਾ ਸਾਧਨ ਬੰਦ ਹੋ ਗਿਆ। ਇਹ ਮੈਨੂੰ ਦੋ ਦਿਨ ਤਿੰਨ ਦਿਨ ਪਹਿਲੋਂ ਮਿਲਿਆ ਸੀਗਾ। ਵਿਸ਼ਵਨਾਥ ਨੇ ਕਿਹਾ ਕਿ ਅ, ਮੈਨੂੰ ਉਹ ਸਮਾਨ ਜਿਹੜਾ ਜਿਹਦੇ ਨਾਲ ਮੈਂ ਆਪਣਾ ਰੋਟੀ ਰੋਜੀ ਚਲਾਨਾ, ਉਹ ਜੇ ਮਿਲ ਜਾਵੇ ਤਾਂ ਮੈਂ ਦੁਬਾਰਾ ਚਲਾਵਾਂਗਾ। ਤੇ ਮੈਂ ਇਹਦੇ ਕੋਲੋਂ ਜੋ ਵੀ ਇਹਨੇ ਕਿਹਾ ਭਰਾ ਨੇ, ਅਸੀਂ ਉਹ ਸਾਰਾ ਹੀ ਸਮਾਨ ਅੱਜ ਲੈ ਕੇ ਆਏ ਆ। ਸੋ ਮੇਰਾ ਖਿਆਲ ਹੈ ਕਿ ਹੁਣ ਇਹਦਾ ਅ, ਜਿਹੜਾ ਉਹ ਕੰਮ ਵੀ ਸ਼ੁਰੂ ਹੋਏਗਾ। ਕੁਝ ਨਵੇਂ ਅ, ਜੋੜੇ ਵੀ ਅ, ਲੈ ਕੇ ਆਏ ਆ ਅਸੀਂ ਇਹਦੇ ਲਈ, ਕਿਉਂਕਿ ਕੰਮ ਚਾਲੂ ਕਰਨ ਲਈ। ਸੋ ਬਾਕੀ ਜਿਹੜਾ ਇਹ ਅ, ਜਿਹੜਾ ਜਿਹਨੂੰ ਆਪਾਂ ਅ, ਕਾਈ ਕਹਿੰਦੇ ਆ, ਸੋ ਸਾਰਾ ਹੀ ਸਮਾਨ ਜੋ ਜੋ ਵੀ ਇਹਨੇ ਮਤਲਬ ਲਿਖਾਇਆ, ਹੁਣੇ ਆਪਣੀ ਦੁਕਾਨ, ਹੁਣੇ ਇਹਦੀ ਦੁਕਾਨ ਸਜਾ ਕੇ ਅਸੀਂ ਜਾਣਾ ਔਰ ਅਸੀਂ ਚਾਹੁੰਦੇ ਆ ਵੀ ਇਹਦਾ ਜਿਹੜਾ ਉਹ ਅ, ਰੋਟੀ ਰੋਜੀ ਦਾ ਵਸੀਲਾ ਉਹ ਅ, ਚਾਲੂ ਹੋਵੇ, ਜਿਹੜਾ ਕੁਦਰਤ ਨੇ ਇਹਦੇ ਕੋਲ ਖੋਹ ਲਿਆ। ਪਰ ਕਿਉਂਕਿ ਜਿੱਥੇ ਅ, ਬਾਕੀ ਲੋਕਾਂ ਦਾ ਅਸੀਂ ਅ, ਮਤਲਬ ਉਹਨਾਂ ਨੂੰ ਮਦਦ ਕਰ ਰਹੇ ਆ, ਬਾਕੀ ਲੋਕਾਂ ਨੂੰ ਜਿੱਥੇ ਕਿਸੇ ਦੇ ਘਰ ਉਜੜੇ ਆ, ਕਿਸੇ ਦੇ ਘਰ ਰੁੜ ਗਏ ਆ, ਕਿਸੇ ਦੇ ਢਹਿ ਗਏ ਆ, ਫਸਲਾਂ ਬਰਬਾਦ ਹੋਈਆਂ, ਜਿੱਦਾਂ ਮਾਨਯੋਗ ਮੁੱਖ ਮੰਤਰੀ ਜੀ ਨੇ ਕਿਹਾ ਵੀ ਜਿਹਦਾ ਖੇਤ ਉਹਦੀ ਰੇਤ, ਸੋ ਇਸੇ ਤਰ੍ਹਾਂ ਅ, ਹੁਣ ਸਪੈਸ਼ਲ ਗਰਦੌਰੀਆਂ ਵੀ ਅੱਜ ਤੋਂ ਚੱਲ ਰਹੀਆਂ ਨੇ, ਜਿਹਦਾ ਜਿਹਦਾ ਵੀ ਜਿੰਨਾ ਨੁਕਸਾਨ ਹੋਇਆ। ਪਰ ਇਹ ਕਿਉਂਕਿ ਇਸ ਵੇਲੇ ਇੱਕ ਅ, ਅੱਗੇ ਵਧਣ ਦੇ ਲਈ ਆਪਣਾ ਦੁਬਾਰਾ ਘਰ ਅ, ਜਿਹੜਾ ਅ, ਰੋਟੀ ਰੋਜੀ ਦਾ ਸਾਧਨ ਜਿਹੜਾ ਉਹਦਾ ਖੁੱਸਿਆ ਸੀਗਾ। ਸੋ ਅ, ਤੁਹਾਨੂੰ ਬਹੁਤ ਬਹੁਤ ਵਧਾਈ ਵਿਸ਼ਵਨਾਥ ਜੀ। ਔਰ ਤੁਸੀਂ ਅ, ਨਹੀਂ ਅ, ਮਤਲਬ ਹੁਣ ਅੱਡਾ ਸਜਾਓ ਆਪਣਾ ਤੇ ਹੁਣ ਤੁਹਾਡੇ ਕੋਲ ਬਹਿ ਕੇ ਪੰਜ ਮਿੰਟ ਕੰਮ ਸ਼ੁਰੂ ਕਰਾ ਕੇ ਜਾਣਾ।
ਬਹੁਤ ਬਹੁਤ ਧੰਨਵਾਦ। ਸ਼ੁਕਰੀਆ।
ਨਹੀਂ। ਭਲਾ ਬੰਦਾ ਇਹ ਇਹ, ਅ, ਬਹੁਤ ਹੀ ਭਲਾ ਇਨਸਾਨ, ਅੱਡੇ ਵਾਲੇ ਨੇ ਦੱਸਿਆ ਵੀ ਸਿੰਪਲ ਭਲਾ ਇਨਸਾਨ ਹੈ। ਸੋ ਜਿਉਂਦਾ ਵਸਦਾ ਰਵੇ ਇਹਦਾ ਪਰਿਵਾਰ ਤੇ ਸਾਰੇ ਚੜ੍ਹਦੀ ਕਲਾ ਚ ਰਵੋ। ਉਹ ਕਿੱਥੇ ਆ? ਮੈਨੂੰ ਫੜਾ ਕਾਈ।
ਕਾਲੀ ਪਾਲਸ਼ ਕੱਢ ਦੇ ਭਾਈ।
ਹਾਂ ਹਾਂ ਇਹ ਇਹ ਸਾ- ਸਾਡੇ ਬੁੱਢੇ ਕਰਦੇ ਰਹੇ ਆ, ਹੈਂ, ਬਜ਼ੁਰਗ ਸਾਡੇ, ਇਹੀ ਇਹੀ ਰੋਟੀ ਰੋਜੀ ਦਾ ਸਾਧਨ ਹੁੰਦਾ ਸੀ, ਹੈਂ। ਹੁਣ ਗਾਂਹ ਲੋਕ ਪੜ੍ਹ ਲਿਖ ਗਏ, ਨੌਕਰੀਆਂ 'ਚ, ਸਰਵਿਸ 'ਚ ਆ ਗਏ, ਬਿਜ਼ਨਸ 'ਚ ਆ ਗਏ, ਰਾਜਨੀਤੀ 'ਚ ਆ ਗਏ। ਇਹ ਅ, ਬਾਬਾ ਸਾਹਿਬ ਅੰਬੇਦਕਰ ਦੀਆਂ ਅ, ਜਿਹੜੀਆਂ ਨੇ ਉਹ ਕਿਰਪਾਵਾਂ ਨੇ।
ਜਿਸ ਕਰਕੇ ਇਸ ਦਲਿਤ ਸਮਾਜ ਨੂੰ, ਗਰੀਬ ਸਮਾਜ ਨੂੰ ਸੰਵਿਧਾਨਕ ਹੱਕ ਮਿਲੇ ਔਰ ਉਹਨਾਂ ਹੱਕਾਂ ਦਾ ਅ, ਜਿਹੜਾ ਉਹ ਮਤਲਬ ਇਸਤੇਮਾਲ ਕਰਦੇ ਹੋਏ ਅੱਜ ਉਹ ਅ, ਜੀਵਨ ਦੇ ਹਰ ਖੇਤਰ ਦੇ ਅੰਦਰ ਮੈਂ ਸਮਝਦਾ ਵੀ ਉਹ ਅ, ਮੱਲਾਂ ਮਾਰ ਰਹੇ ਆ। ਸੋ ਅ, ਇਹਨਾਂ ਸੰਦਾਂ ਨੂੰ ਹਜ਼ਾਰ ਵਾਰੀ ਪ੍ਰਣਾਮ। ਇਹ ਸਾਡੇ ਬਜ਼ੁਰਗਾਂ।